ਗੋਲਾ ਸਿੱਟ ਦੇ, ਸਿੱਟ ਦੇ, ਸਿੱਟ ਦੇ ਗੋਲਾ ਸਿੱਟ ਦੇ।
ਆਉਣ ਦੇ ਗੋਲਾ, ਅਸੀਂ ਡਰਦੇ ਨਹੀਂ ਗੋਲਿਆਂ ਗੁੱਲਿਆਂ ਤੋਂ। ਜੇ ਅਗਲੇ ਨੇ ਬੇਗੀ ਕੱਢ ਮਾਰੀ ਫੇਰ?
ਤੇ ਫੇਰ ਬਾਦਸ਼ਾਹ ਨਾਲ ਤੇਰਾ ਪਤੰਦਰ ਮਾਰਾਂਗੇ ਤੇਰੀ ਪੁੜਪੜੀ 'ਚ।
ਕੀ ਯਾਰ ਉਹ ਅਮਲੀਓ, ਸਾਰੀ ਖੇਡ ਹੀ ਵਿਗਾੜਤੀ ਤੁਸੀਂ ਆਪਣੀ ਖਹਿਬਾਜੀ ਵਿੱਚ, ਸਾਰੇ ਪੱਤੇ ਹੀ ਦੱਸੀ ਜਾਂਦੇ ਨੇ।
ਚੱਲ ਤਾਂ ਕੀ ਹੋਇਆ, ਤੂੰ ਪੱਤਾ ਸੁੱਟ।
ਉਹ ਜੇ ਤੁਸੀਂ ਹੁਣ ਬੋਲੇ ਨਾ ਆ, ਤੁਹਾਡੇ ਮੈਂ ਘਸੁੰਨ ਫੇਰੂ।
ਯਾਰ ਪਤਾ ਨਹੀਂ ਖਾਂਦੇ ਕੀ ਐ ਇਹ, ਸਾਰੀ ਰਾਤ ਖੰਨੇ ਦੀ ਕੋਠੀ ਗਿੱਧਾ ਪੈਂਦਾ ਦੇਖ ਕੇ ਹੁਣ ਇੱਥੇ ਦਿਮਾਗ ਖਾਣ ਲੱਗ ਪਏ।
ਓਏ ਭਜਨਿਆ, ਮੇਰੇ ਹਿਸਾਬ ਦੇ ਨਾਲ ਪੰਜਾਹਾਂ ਦੇ ਗੇੜ ਚ ਹੋਊ ਫੌਜੀ ਦੀ ਘਰ ਵਾਲੀ।
ਹੋਊ ਹੋਊ।
ਪਰ ਦੇਖ ਲੈ ਬਲੈਤ ਦੀਆਂ ਖੁਰਾਕਾਂ, ਮਸਾਂ ਹੀ ਤੀਹਾਂ ਦੀ ਲੱਗਦੀ ਐ।
ਓਏ ਉੱਪਰੋਂ ਕੁੜੀ ਖੰਡ ਦਾ ਖਣਾਉਣਾ ਬਈ, ਸਦਕੇ ਜਾਈਏ ਅੰਗਰੇਜ਼ ਦੇ, ਪਤਾ ਨਹੀਂ ਕੀ ਖਵਾਉਂਦੇ ਰਿਹਾ ਮਾਵਾਂ ਧੀਆਂ ਨੂੰ।
ਉਹ ਤੁਸੀਂ ਬੰਦੇ ਹੋ ਕਿ ਜਨੌਰ? ਕੋਈ ਡਰ ਪਿਆ ਹੈ ਹੀ ਨਹੀਂ ਤੁਹਾਨੂੰ। ਉਹ ਪਿੰਡ ਵਿੱਚ ਭੂਤ ਤੁਰਿਆ ਫਿਰਦਾ ਏ ਤੇ ਤੁਹਾਨੂੰ ਭੰਗੜੇ ਗਿੱਧੇ ਸੁੱਝਦੇ ਪਏ ਨੇ।
ਉਹ ਜਦੋਂ ਅੱਖਾਂ ਮੂਹਰੇ ਪਰੀਆਂ ਨੱਚਦੀਆਂ ਹੋਣ, ਫਿਰ ਕਿਹੜਾ ਸਹੁਰਾ ਭੂਤ ਦਿਸਦਾ ਸਰਪੰਚਾ?
ਓਏ ਅਕਲ ਨੂੰ ਹੱਥ ਮਾਰੋ ਓਏ, ਥੋੜਾ ਭੂਤ ਤੋਂ ਡਰ ਕੇ ਵੀ ਰਿਹਾ ਕਰੋ। ਜੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਤੇ ਕਿਹਦੀ ਮਾਂ ਨੂੰ ਮਾਸੀ ਆਖੋਗੇ?
ਅੱਜ ਤਾਂ ਨਿੱਕੇ ਹੁੰਦੇ ਤੋਂ ਤੇਰੀ ਮਾਂ ਨੂੰ ਹੀ ਮਾਸੀ ਕਹਿੰਦੇ ਆਏ ਆ ਸਰਪੰਚਾ, ਹੁਣ ਗਾਹਾਂ ਨੂੰ ਵੀ ਉਹੀ ਮਾਸੀ ਰਹੂਗੀ।
ਹੋਰ ਹੁਣ ਭੂਤ ਤੋਂ ਡਰਦੇ ਅਸੀਂ ਮਾਸੀ ਬਦਲ ਲਈਏ?
ਓਏ ਤੁਹਾਡੇ ਅੱਗੇ ਪਿੱਛੇ ਕੋਈ ਹੈ ਨਹੀਂ ਨਾ, ਇਸੇ ਕਰਕੇ ਤੁਹਾਨੂੰ ਆਉਂਦੀਆਂ ਨੇ ਗੱਲਾਂ।
ਓਏ ਯਾਰ, ਇਹਨੂੰ ਸਰਪੰਚ ਬਣਾਉਣ ਖਣੋ ਕੀ ਥੁੜਿਆ ਸੀ ਪਿੰਡ ਦਾ? ਓ ਜਦ ਵੀ ਆਉਂਦਾ ਡਰਾਉਣ ਆ ਜਾਂਦਾ, ਸਹੁਰਾ ਅਨਪੜ੍ਹ ਜਾ।
ਇੱਕ ਛੱਪੜ ਮੈਂ ਬੰਦ ਹੋ
ਔਰ ਹੱਥ ਭਿੱਜ ਜਾਏ।
ਉਹ ਗੱਲ ਸੁਣ ਸੁਰਜਣਾ, ਤੈਨੂੰ ਮੈਂ ਦੱਸਾਂ, ਬੰਦੇ ਦਾ ਪੁੱਤ ਬਣ ਕੇ ਨਾ ਐਵੇਂ ਨਾ ਬਾਂਦਰਾਂ ਵਾਂਗੂ ਟਪੂਸੀਆਂ ਮਾਰੀ ਜਾ।
ਐ ਭਜਨਿਆ, ਅਮਲੀਆਂ ਨੇ ਵਰ੍ਹੇ ਛਮਾਹੀ ਤਾਂ ਨਹਾਉਣਾ ਹੁੰਦਾ, ਜੇ ਉਹ ਵੀ ਸਵਾਦ ਨਾਲ ਨਾ ਨਹਾਤੇ ਤਾਂ ਕੀ ਫਾਇਦਾ?
ਉਹ ਤੈਨੂੰ ਮੈਂ ਦੱਸਾਂ, ਚੰਬਲ ਚੰਬਲ ਕੇ ਨਾ ਨਹਾ, ਜੇ ਇਹਦੇ ਤੇ ਪਾਣੀ ਪੈ ਗਿਆ ਨਾ ਤੇ ਮੈਂ ਤੈਨੂੰ ਨਹੀਂ ਛੱਡਣਾ।
ਨਾ ਤੇਰੇ ਹੱਥ ਤੇ ਕੀ ਫੋੜਾ ਹੋਇਆ?
ਉਹ ਮੂਰਖ ਦਿਮਾਗ ਦਿਆ, ਉਹ ਪਾਗਲਾ, ਤੈਨੂੰ ਕੀ ਪਤਾ ਇਹ ਤਾਂ ਪਿਆਰ ਦਾ ਫੋੜਾ, ਇਹਦੇ ਤੇ ਇੱਕ ਛਿੱਟ ਵੀ ਪੈ ਗਈ ਨਾ ਮੈਂ ਤਾਂ ਫੁੜਕ ਕੇ ਮਰ ਜਾਣਾ। ਤੈਨੂੰ ਪਤਾ ਵੀ ਲੀਜ਼ਾ ਮੇਮ ਨੇ ਇਹਨੂੰ ਕਿੰਨੇ ਪਿਆਰ ਦੇ ਨਾਲ ਚੁੰਮਿਆ ਸੀ।
ਇਹਦਾ ਮਤਲਬ ਭਜਨਿਆ, ਤੇਰਾ ਇਹ ਹੱਥ ਤਾਂ ਬਿਲਕੁਲ ਨਕਾਰਾ ਹੀ ਹੋ ਗਿਆ।
ਸੱਚ ਕਿਹਾ ਤੂੰ, ਉਹ ਮੈਂ ਤਾਂ ਸਾਰੇ ਦਾ ਸਾਰਾ ਓਏ ਹੋ ਗਿਆ ਨਕਾਰਾ, ਉਹ ਲੋਕੋ ਮੈਨੂੰ ਪਿਆਰ ਹੋ ਗਿਆ, ਹਾਏ ਉਹ ਲੋਕੋ ਮੈਨੂੰ ਪਿਆਰ ਹੋ ਗਿਆ।
ਆਹਾ। ਓਏ ਓਏ ਰੱਬਾ, ਤੂੰ ਇਹ ਕੀ ਕੀਤਾ ਕਾਰਾ, ਉਹ ਭਜਨਾ ਵਿਚਾਰਾ ਉਹ ਬਿਲਕੁਲ ਬੇਕਾਰ ਹੋ ਗਿਆ।
ਮਰ ਜਾ, ਮਰ ਜੇ ਮੇਰੇ ਪੁੱਤ ਦਿਆ, ਤੂੰ ਕੀ ਕੀਤਾ? ਤੈਨੂੰ ਲੱਗ ਜੇ ਅਮਰੀਕਨ ਸੁੰਡੀ ਆ ਜੇ, ਤੈਨੂੰ ਕਿਸੇ ਦੀ ਆਈ, ਤੈਨੂੰ ਲੱਗ ਜੇ ਸਿਉਂਕ। ਮੈਂ ਕਹਿੰਦਾ ਤੂੰ ਭੀਮ ਵੱਲੋਂ ਭੁੱਖਾ ਮਰੇ ਤੂੰ ਤੇ।
ਉਹ ਜ਼ਬਾਨ ਸੰਭਾਲ ਕੇ ਗੱਲ ਕਰ ਭਜਨਿਆ। ਉਹ ਕੀ ਹੋ ਗਿਆ ਜੇ ਇੱਕ ਯਾਰ ਨੇ ਦੂਜੇ ਯਾਰ ਦਾ ਹੱਥ ਭਿਉਂਤਾ?
ਉਹ ਤੈਨੂੰ ਕੀ ਪਤਾ ਕਮਲਿਆ ਵੀ ਲੀਜ਼ਾ ਮੇਮ ਨੇ ਕਿੰਨੇ ਪਿਆਰ ਦੇ ਨਾਲ ਇਹ ਹੱਥ ਨੂੰ ਚੁੰਮਿਆ ਸੀ।
ਉਹ ਜੇ ਤੈਨੂੰ ਚੁੰਮਣ ਨਾਲ ਹੀ ਸਬਰ ਆਉਂਦਾ ਹੈ ਤੇ ਲਿਆ ਮੈਂ ਚੁੰਮ ਲੈਣਾ।
ਤੈਤੋਂ ਚੁਮਾ ਕੇ ਮੈਂ ਕੋਹੜ ਕਰਵਾਉਣਾ ਵਾ ਹੈਂ? ਲੱਗਦਾ ਚੁੰਮ ਲੈਣਾ ਵਾ ਕਹਿੰਦਾ।
ਉਹ ਫੇਰ ਉਸੇ ਲੀਜ਼ਾ ਨੂੰ ਕਹਿ ਦੇ ਕਿ ਉਹ ਹੱਥ ਚੁੰਮ ਦੂਗੀ।
ਉਹ ਕਿਤੇ ਹੁਣ ਕਿੱਥੇ ਮੇਮ ਦੁਬਾਰਾ ਛੱਪੜ ਤੇ ਆਊ, ਆ ਕੇ ਫੋਟੋਆਂ ਖਿੱਚੂ, ਕਦੋਂ ਫਿਰ ਤਿਲਕ ਕੇ ਡਿੱਗੂ, ਕਦੋਂ ਮੈਂ ਮਗਰ ਜਾ ਕੇ ਉਹਨੂੰ ਚੱਕੂ।